ਇਹ ਐਨਰੋਲਮੈਂਟ ਕੰਪੇਨ ਜਿਹੜੀ ਹੈਗੀ ਆ, ਤਕਰੀਬਨ ਮਹੀਨੇ ਤੋਂ ਹੀ ਆਪਾਂ ਸਟਾਰਟ ਕੀਤੀ ਹੋਆ। ਡੋਰ ਟੂ ਡੋਰ ਕੰਪੇਨ ਸਾਡੇ ਟੀਚਰਸ ਕਰ ਰਹੇ ਸੀਗੇ। ਪੈਂਫਲੇਟਸ ਵਗੈਰਾ ਜਿਹੜੇ ਹੈਗੇ ਆ, ਘਰ ਘਰ ਪਹੁੰਚਾਏ, ਪਿੰਡਾਂ 'ਚ ਇਸ਼ਤਿਹਾਰ ਲਵਾਏ ਗਏ, ਅਖਬਾਰਾਂ 'ਚ ਦਿੱਤੇ ਗਏ, ਅਨਾਉਂਸਮੈਂਟਸ ਕੀਤੀਆਂ ਗਈਆਂ। ਹੁਣ ਜਿਹੜੀ ਆ ਐਨਰੋਲਮੈਂਟ ਵੈਨ ਜਿਹੜੀ ਹੈਗੀ ਆ, ਆਪਾਂ ਅੱਜ ਜਿਹੜੀ ਹੈਗੀ ਆ ਆਪਣੇ ਸਕੂਲ ਤੋਂ ਰਵਾਨਾ ਕੀਤੀ। ਮੇਨ ਮਕਸਦ ਤਾਂ ਇਹੀ ਆ ਕਿ ਵੱਧ ਤੋਂ ਵੱਧ ਸਟੂਡੈਂਟ ਜਿਹੜੇ ਹੈਗੇ ਆ, ਉਹਨਾਂ ਦੇ ਐਡਮਿਸ਼ਨ ਜਿਹੜੀ ਹੈਗੀ ਆ ਸਰਕਾਰੀ ਸਕੂਲਾਂ ਵਿੱਚ ਹੋਵੇ ਔਰ ਜੋ ਸਰਕਾਰੀ ਸਕੂਲਾਂ ਵਿੱਚ ਸਹੂਲਤਾਂ ਹਨ, ਉਹ ਉਹਨਾਂ ਬਾਰੇ ਪਿੰਡ ਵਾਲਿਆਂ ਨੂੰ, ਆਲੇ ਦੁਆਲੇ ਨਗਰ ਵਾਲਿਆਂ ਨੂੰ, ਸਾਰਿਆਂ ਨੂੰ ਇਹਦਾ ਪਤਾ ਲੱਗੇ। ਸਾਡੇ ਸਕੂਲ ਵਿੱਚ ਹਰ ਤਰ੍ਹਾਂ ਦੀ ਸਹੂਲਤ ਆ, ਸਾਰੇ ਸਟਰੀਮਸ ਹਨ, ਆਰਟਸ ਸਟਰੀਮ ਆ, ਸਾਇੰਸ ਸਟਰੀਮ ਆ, ਵੋਕੇਸ਼ਨ ਸਟਰੀਮ ਵੀ ਆ, ਜਿਹੜੀ ਕਿ ਨਵੀਂ ਸਟਾਰਟ ਕੀਤੀ ਗਈ। ਦੋ ਨਵੀਂ ਸਟਰੀਮ ਜਿਹੜੀ ਹੈਗੀ ਹੈ ਵੋਕੇਸ਼ਨ ਦੀ ਜਿਹੜੀ ਹੈਗੀ ਹੈ, ਬਿਊਟੀ ਐਂਡ ਵੈਲਨੈਸ ਔਰ ਹੈਲਥ ਕੇਅਰ ਐਂਡ ਸਾਇੰਸ ਜਿਹੜੀ ਹੈਗੀ ਆ, ਉਹ ਸਟਾਰਟ ਕੀਤੀ ਗਈ। ਇਸ ਤੋਂ ਇਲਾਵਾ ਮਿਡ ਡੇ ਮੀਲ ਤਾਂ ਸਰਕਾਰ ਵੱਲੋਂ ਚਲਾਇਆ ਹੀ ਜਾਂਦਾ ਹੈ ਛੇਵੀਂ ਤੋਂ ਅੱਠਵੀਂ ਦੇ ਬੱਚਿਆਂ ਲਈ। ਯੂਨੀਫਾਰਮਸ, ਫ੍ਰੀ ਯੂਨੀਫਾਰਮਸ ਦਿੱਤੀਆਂ ਜਾਂਦੀਆਂ। ਸਾਡੇ ਸਕੂਲ ਵਿੱਚ ਸਿਰਫ ਇਹ ਨਹੀਂ ਕਿ ਛੇਵੀਂ ਤੋਂ ਅੱਠਵੀਂ ਦੇ ਬੱਚਿਆਂ ਨੂੰ ਯੂਨੀਫਾਰਮ ਦਿੱਤੀ ਜਾਂਦੀ ਆ, ਪੂਰੇ ਸਕੂਲ ਨੂੰ ਜਿ- ਜਿਹੜਾ ਵੀ ਬੱਚਾ ਲੋੜਵੰਦ ਆ, ਸਾਰਿਆਂ ਨੂੰ ਯੂਨੀਫਾਰਮ ਦਿੱਤੀਆਂ ਜਾਂਦੀਆਂ। ਜਿਹੜੇ ਬੱਚੇ ਐਡਮਿਸ਼ਨ ਲੈਂਦੇ ਆ, ਉਹਨਾਂ ਨੂੰ ਨਵੇਂ ਬੈਗਸ ਦਿੱਤੇ ਜਾਂਦੇ ਆ। ਸਟੇਸ਼ਨਰੀ ਦੀ ਸਹੂਲਤ ਆ, ਹਰੇਕ ਚੀਜ਼। ਜਿਹੜਾ ਬੱਚਾ ਕਿਸੇ ਤਰ੍ਹਾਂ ਬੁੱਕਸ ਜਿਹੜੀ ਹੈਗੀ ਆ ਪ੍ਰੋਪਰ ਨਹੀਂ ਲੈ ਪਾਉਂਦਾ, ਉਹਨਾਂ ਨੂੰ ਬੁੱਕਸ ਮੁਹੱਈਆ ਕਰਾਈ ਦੀ ਆਪਾਂ। ਫੀਸਾਂ ਦੀ ਕੋਈ ਪ੍ਰੋਬਲਮ ਨਹੀਂ ਆ। ਫੀਸ ਵੈਸੇ ਵੀ ਛੇਵੀਂ ਤੋਂ ਅੱਠਵੀਂ ਤੱਕ ਤਾਂ ਹੈ ਹੀ ਨਹੀਂ ਫੀਸ। ਜਿਹੜੀ ਨੋਮੀਨਲ ਘੱਟ ਥੋੜ੍ਹੀ ਬਹੁਤ ਫੀਸ ਹੈਗੀ ਆ, ਜੇ ਬੱਚਾ ਉਹ ਵੀ ਨਹੀਂ ਦੇ ਪਾ ਰਿਹਾ, ਅਸੀਂ ਖੁਦ ਜਿਹੜੀ ਹੈਗੀ ਆ ਉਹ ਅਰੇਂਜ ਕਰੀਦਾ। ਪਲੇਗਰਾਊਂਡ ਜਿਹੜਾ ਹੈਗਾ, ਐਨ ਆਰ ਆਈ ਦੀ ਮਦਦ ਨਾਲ ਇੱਕ ਬੜਾ ਸ਼ਾਨਦਾਰ ਜਿਹੜਾ ਨੈਸ਼ਨਲ ਲੈਵਲ ਦਾ ਇੱਥੇ ਬਣ ਰਿਹਾ ਆ, ਲਗਭਗ ਸੱਤਰ ਲੱਖ ਰੁਪਏ ਦਾ ਪ੍ਰੋਜੈਕਟ ਆ।
ਵਿਦਿਆਰਥੀਆਂ ਦੇ ਦਾਖਲਿਆਂ ਨੂੰ ਵਧਾਉਣ ਦੇ ਵਾਸਤੇ ਇੱਕ ਵੈਨ ਅੱਜ ਰਵਾਨਾ ਕੀਤੀ ਜਾ ਰਹੀ ਹੈ, ਜੋ ਕਿ ਇਲਾਕੇ ਦੇ ਪੈਂਤੀ ਛੱਤੀ ਪਿੰਡਾਂ ਦੇ ਵਿੱਚ ਘੁੰਮ ਕੇ ਸਾਡੇ ਸਕੂਲ ਦੀਆਂ ਪ੍ਰਾਪਤੀਆਂ ਦਾ ਜੋ ਪ੍ਰਚਾਰ ਕਰੇਗੀ ਅਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਆਪਣੇ ਸਕੂਲ ਦੇ ਵਿੱਚ ਵੱਧ ਤੋਂ ਵੱਧ ਵਿਦਿਆਰਥੀਆਂ ਨੂੰ ਦਾਖਲ ਕਰੀਏ। ਸਾਡੇ ਸਕੂਲ ਦੇ ਵਿੱਚ ਸਾਢੇ ਅੱਠ ਸੌ ਤੋਂ ਵੱਧ ਵਿਦਿਆਰਥੀ ਪੜ੍ਹ ਰਹੇ ਆ। ਸਾਡੀ ਪੂਰੀ ਕੋਸ਼ਿਸ਼ ਆ ਕਿ ਅਸੀਂ ਇਸ ਵਾਰ ਇੱਕ ਹਜ਼ਾਰ ਤੱਕ ਦੇ ਜਿਹੜੇ ਵਿਦਿਆਰਥੀ ਹੈਗੇ ਆ, ਇੱਕ ਹਜ਼ਾਰ ਵਿਦਿਆਰਥੀ ਜਿਹੜੇ ਹੈਗੇ ਸਕੂਲ 'ਚ ਭਰਤੀ ਕਰੀਏ, ਤਾਂ ਕਿ ਸਾਡੇ ਸਕੂਲ ਦੀ ਜੋ ਗਿਣਤੀ ਹੈਗੀ ਆ ਉਹ ਵਧੇ। ਤੇ ਨਾਲ ਦੀ ਨਾਲ ਅ, ਵਿਦਿਆਰਥੀਆਂ ਨੂੰ ਇਸ ਸਕੂਲ ਦੇ ਵਿੱਚ ਸਹੂਲਤਾਂ ਵੀ ਬਹੁਤ ਮਿਲਦੀਆਂ ਨੇ, ਜਿਨ੍ਹਾਂ ਵਿੱਚ ਸਾਰੀਆਂ ਕਲਾਸਾਂ ਲਈ ਫ੍ਰੀ ਵਰਦੀਆਂ, ਕਿਤਾਬਾਂ, ਜਿਹੜੇ ਬੱਚੇ ਕਮਜ਼ੋਰ ਨੇ ਉਹਨਾਂ ਵਾਸਤੇ ਰੈਮਡੀਅਲ ਕੋਚਿੰਗ ਵੀ ਅਸੀਂ ਦਿੰਦੇ ਹਾਂ ਓਵਰਟਾਈਮ ਲਗਾ ਕੇ। ਇਸ ਤੋਂ ਇਲਾਵਾ ਅ, ਜਿਨ੍ਹਾਂ ਵਿਦਿਆਰਥੀਆਂ ਨੂੰ ਫੀਸ ਦੀ ਕਮੀ ਅ, ਫੀਸ ਦੀ ਕੋਈ ਸਮੱਸਿਆ ਆਉਂਦੀ ਹੈ, ਉਹਨਾਂ ਵਿਦਿਆਰਥੀਆਂ ਦੇ ਲਈ ਅਸੀਂ ਫੀਸ ਮਾਫੀ ਦਾ ਦਾ ਵੀ ਅਰੇਂਜ ਕੀਤਾ ਹੋਇਆ ਜੀ।
ਅਸੀਂ ਅੱਜ ਇੱਕ ਆਟੋ ਰਿਕਸ਼ਾ, ਇੱਕ ਵੈਨ ਦੇ ਤੌਰ ਤੇ, ਇੱਕ ਜੋ ਇੱਕ ਪ੍ਰਚਾਰਕ ਵੈਨ ਹੋਏਗੀ ਤੇ ਨਵੇਂ ਦਾਖਲਿਆਂ ਦੇ ਲਈ ਇੱਕ ਜਾਗਰੂਕਤਾ ਫੈਲਾਉਣ ਦੇ ਲਈ ਵੱਖ-ਵੱਖ ਪਿੰਡਾਂ ਦੇ ਵਿੱਚ ਜਾਏਗੀ ਤੇ ਇਹਦੇ ਨਾਲ ਦੀ ਨਾਲ ਸਾਡੇ ਸਕੂਲ ਦੀਆਂ ਵਿਸ਼ੇਸ਼ਤਾਵਾਂ ਤੇ ਉਪਲਬਧੀਆਂ ਨੂੰ ਵੀ ਆਮ ਲੋਕਾਂ ਤੱਕ ਇਹ ਪਹੁੰਚਾਏਗੀ।
ਸੇ ਜੇ ਆਪਾਂ ਬੱਚਿਆਂ ਨੂੰ ਦੱਸਣਾ ਹੈ, ਉਹਨਾਂ ਦੇ ਮਾਪਿਆਂ ਨੂੰ ਦੱਸਣਾ ਹੈ। ਸੋ ਸਾਡੀ ਇਹ ਇੱਕ ਕੋਸ਼ਿਸ਼ ਹੈ ਤਾਂ ਕਿ ਆਮ ਲੋਕਾਂ ਤੱਕ ਸਾਡੇ ਸਕੂਲ ਦੀ ਜਿਹੜੀ ਹੈ ਪਹੁੰਚ ਵਧੇ ਤੇ ਲੋਕਾਂ ਨੂੰ ਪਤਾ ਲੱਗੇ ਕਿ ਸਾਡਾ ਸਕੂਲ ਕਿਵੇਂ ਨਿੱਜੀ ਸਕੂਲਾਂ ਨੂੰ ਵੀ ਮਾਤ ਪਾ ਰਿਹਾ ਤੇ ਇਸ ਇਲਾਕੇ ਦੇ ਵਿੱਚ ਇੱਕ ਬਹੁਤ ਹੀ ਸਿਰਕੱਢਵਾਂ ਸਕੂਲ ਹੈ, ਜਿੱਥੇ ਸਾਰੇ ਵੱਖ-ਵੱਖ ਬੱਚੇ, ਵੱਖ-ਵੱਖ ਸਟਰੀਮਸ ਦੇ ਬੱਚੇ ਸਾਡੇ ਕੋਲ ਪੜ੍ਹਦੇ ਨੇ ਤੇ ਅੱਗੇ ਸਾਡੇ ਕੋਲ ਪਾਸ ਆਊਟ ਹੋ ਕੇ ਵੱਖ-ਵੱਖ ਜਗ੍ਹਾ ਤੇ ਬਹੁਤ ਅੱਛੇ ਆਪਣਾ ਅੱਜ ਆਪਣਾ ਅ, ਕੰਮਕਾਰ ਸੰਭਾਲ ਰਹੇ ਨੇ, ਜੌਬਸ ਕਰ ਰਹੇ ਨੇ, ਨੌਕਰੀਆਂ ਕਰ ਰਹੇ ਨੇ।
ਇਸ ਸਕੂਲ ਦੇ ਵਿੱਚ ਅਲੱਗ-ਅਲੱਗ ਸਟਰੀਮਸ ਚੱਲ ਰਹੀਆਂ ਹੈਗੀਆਂ, ਜਿਨ੍ਹਾਂ ਦੇ ਵਿੱਚ ਕਿ ਸਾਇੰਸ ਹੈ, ਕਾਮਰਸ ਹੈ, ਹਿਊਮੈਨਿਟੀਜ਼ ਦੇ ਨਾਲ ਨਾਲ ਦੋ ਨਵੀਆਂ ਸਟਰੀਮ ਜਿਹੜੀਆਂ ਹੈਗੀਆਂ ਇਸ ਸਾਲ ਤੋਂ ਸ਼ੁਰੂ ਹੋ ਰਹੀਆਂ ਹੈਗੀਆਂ। ਇਹਨਾਂ ਵਿੱਚ ਇੱਕ ਹੈਗੀ ਆ ਬਿਊਟੀ ਐਂਡ ਵੈਲਨੈਸ ਸਟਰੀਮ ਤੇ ਦੂਸਰੀ ਹੈਗੀ ਆ ਹੈਲਥ ਕੇਅਰ ਸਟਰੀਮ। ਇਸ ਤੋਂ ਇਲਾਵਾ ਇਸ ਸਕੂਲ ਦੇ ਵਿੱਚ ਜਿਹੜੀਆਂ ਲੈਬੋਰਟਰੀਜ਼ ਹੈਗੀਆਂ, ਬਹੁਤ ਹੀ ਅ, ਸ- ਜ਼ਿਲ੍ਹੇ ਵਿੱਚੋਂ ਸਭ ਤੋਂ ਅੱਛੀਆਂ ਲੈਬੋਰਟਰੀਜ਼ ਹੈਗੀਆਂ ਆ, ਅ, ਚਾਹੇ ਉਹ ਸਾਇੰਸ ਦੀ ਫਿਜ਼ਿਕਸ ਕਹਿ ਲਓ ਜਾਂ ਕੈਮਿਸਟਰੀ, ਬਾਇਓ ਔਰ ਜਨਰਲ ਸਾਇੰਸ। ਇਸ ਤੋਂ ਇਲਾਵਾ ਸਾਡੇ ਕੋਲ ਹੈਲਥ ਕੇਅਰ ਦੀ ਲੈਬ ਹੈ, ਬਿਊਟੀ ਵੈਲਨੈਸ ਦੀ ਲੈਬ ਹੈ ਔਰ ਐਨਸੀਸੀ ਸਪੈਸ਼ਲੀ, ਜਿਹੜਾ ਇੱਕ ਬਹੁਤ ਹੀ ਇੰਪੋਰਟੈਂਟ ਪਾਰਟ ਹੁੰਦਾ ਹੈ ਸਟੂਡੈਂਟ ਲਾਈਫ ਦਾ, ਉਹ ਇਸ ਸਕੂਲ ਦੇ ਵਿੱਚ ਸ਼ੁਰੂ ਹੋਇਆ ਹੋਇਆ ਹੈ ਔਰ ਸਾਡੇ ਜਿਹੜੇ ਵਿਦਿਆਰਥੀ ਹੈਗੇ ਆ, ਇਹ ਸਰਟੀਫਿਕੇਟ ਤੱਕ ਹਾਸਲ ਕਰ ਚੁੱਕੇ ਹੈ। ਇਸ ਤੋਂ ਇਲਾਵਾ ਸਾਡੇ ਸਕੂਲ ਦੇ ਵਿੱਚ ਐਸਪੀਸੀ, ਸਟੂਡੈਂਟ ਪੁਲਿਸ ਕੈਡਿਟ ਵੀ ਜਿਹੜੀ ਸਕੀਮ ਹੈ, ਉਹ ਸ਼ੁਰੂ ਹੋ ਚੁੱਕੀ ਹੈ। ਔਰ ਅ, ਜਿਹੜਾ ਹੈ, ਇਸ ਸਾਲ ਤੋਂ ਅਸੀਂ ਇੱਕ ਨਵਾਂ ਜਿਹੜਾ ਸ਼ੁਰੂ ਕਰ ਰਹੇ ਹਾਂ, ਉਹ ਹੈਗਾ ਟਰਾਂਸਪੋਰਟ। ਅਸੀਂ ਆਪਣੇ ਲੈਵਲ ਤੇ, ਸਕੂਲ ਜਿਹੜਾ ਹੈਗਾ ਆਪਣੇ ਲੈਵਲ ਤੇ ਸਟੂਡੈਂਟਸ ਦੀ ਫੈਸਿਲਿਟੀ ਲਈ ਇੱਕ ਟਰਾਂਸਪੋਰਟ ਜਿਹੜਾ ਹੈਗਾ ਸ਼ੁਰੂ ਕਰ ਰਿਹਾ ਹੈਗਾ, ਬੱਸ ਸਰਵਿਸ ਸ਼ੁਰੂ ਕਰ ਰਿਹਾ ਹੈਗਾ, ਜਿਹੜੇ ਕਿ ਬੱਚੇ ਸਾਡੇ ਦੂਰ ਦੁਰੇਡੇ ਪਹੁੰਚਣ ਦੇ ਵਿੱਚ ਜਿਹਨਾਂ ਨੂੰ ਔਖਾਈ ਹੁੰਦੀ ਹੈਗੀ ਆ, ਉਹ ਇਹਦੇ ਨਾਲ ਆਪਣਾ ਜਿਹੜਾ ਲਾਭ ਲੈ ਸਕਦੇ ਹੈਗੇ ਆ।